ਹੋਈ
ਦੇਖੋ, ਬੜੇ ਦੁੱਖ ਤੇ ਅਫਸੋਸ ਦੀ ਗੱਲ ਆ।
ਤੇ ਮੈਂ ਗੱਲ ਜਾਊਂਗਾ
ਕੱਲ੍ਹ ਵੀ ਸਾਡੀ ਮੀਟਿੰਗ ਹੋਈ ਸੀ ਬਰਸੀ ਦੇ ਸੰਬੰਧਾਂ ਨੂੰ ਲੈ ਕੇ, ਬੜੇ ਚਾਅ ਦੇ ਨਾਲ।
ਨਾ ਹੋ ਸਕਿਆ ਸਾਰੀ
ਅੱਜ ਸੀਐਮ ਸਾਹਿਬ ਦੇ ਮਿਸਿਸ ਨੇ ਆਉਣਾ ਸੀ।
ਪਰ ਜਿਹੜਾ ਗੁਰਮਤਿ ਦਾ ਪ੍ਰਸਾਰ ਪ੍ਰਚਾਰ
ਕੱਲ੍ਹ ਬੜੀ ਬਾਬਾ ਜੀ ਨਾਲ ਗੱਲ ਹੋਈ ਤੇ ਸਾਰਾ ਕੁਝ ਫਾਈਨਲ ਸੀ। ਰਾਤ ਵੀ ਮੇਰੀ ਗੱਲ ਹੋਈ, ਪਰ ਬੜੇ ਦੁੱਖ ਤੇ ਅਫਸੋਸ ਦੀ ਗੱਲ ਕਿ ਅਚਾਨਕ ਰਾਤ ਦੇ 1:15 ਵਜੇ ਬਾਬਾ ਜੀ ਨੂੰ ਪੇਨ ਸ਼ੁਰੂ ਹੋਈ ਤੇ ਇੱਥੇ ਗੁਰੂ ਨਾਲ ਹੀ ਜਿਹੜਾ ਹੈਗਾ ਹਸਪੀਟਲ, ਉੱਥੇ ਲੈ ਕੇ ਗਏ ਤੇ ਉਸ ਤੋਂ ਬਾਅਦ ਲੁਧਿਆਣੇ ਲੈ ਕੇ ਗਏ ਤੇ ਉੱਥੇ ਅਚਾਨਕ ਹੀ ਬਾਬਾ ਜੀ ਆਪਣਾ ਸਰੀਰ ਛੱਡ ਗਏ।
ਸੰਤ ਬਾਬਾ ਬਲਜਿੰਦਰ ਸਿੰਘ ਨੇ ਕੀਤਾ ਤੇ ਨਾਲ ਬਿਨਾਂ ਸਾਰੀ ਦੁਨੀਆ ਵਿੱਚ। ਅੱਜ ਇਹ ਸਾਡੇ ਬਾਬਾ ਨੇ ਪ੍ਰਚਾਰ ਕਰਨ ਤੇ ਕਰਨ ਬਾਬਾ ਆਪਣੀ ਚਾਬੀ Darbar Sahib ਲੈ ਕੇ ਲੰਗਰ
ਔਰ ਬਹੁਤ ਹੀ ਜ਼ਿਆਦਾ ਦੁੱਖ ਦੀ ਗੱਲ ਹੈ ਕਿ ਐਡੇ ਵੱਡੇ ਸਮਾਗਮ ਚੱਲਦੇ ਆ, ਬਰਸੀ ਦੇ ਸਮਾਗਮ ਚੱਲਦੇ ਆ, ਇਹਨਾਂ ਸਮਾਗਮਾਂ ਦੇ ਵਿੱਚ
ਬਾਬਾ ਜੀ ਬਿਨਾਂ ਬੁਲਾਇਆ ਸਾਰੀ ਦੁਨੀਆ ਵਿੱਚ ਸਿੱਖ ਜਗਤ ਵਾਸਤੇ Gurbani ਦਾ ਲੰਗਰ ਪਹੁੰਚਾਉਣਾ, Guru Granth Sahib ਜੀ ਬਾਣੀ ਦਾ ਸਮੇਤ
ਸੰਗਤਾਂ ਬੜੇ ਉਤਸ਼ਾਹ ਦੇ ਨਾਲ ਬੜੇ ਬਾਬਾ ਜੀ ਦੀ ਬਰਸੀ ਮਨਾਉਂਦੀਆਂ ਨੇ। ਔਰ ਮੈਨੂੰ ਲੱਗਦਾ ਕਿ ਇਹ ਕੁਦਰਤ ਦਾ ਕੋਈ ਭਾਣਾ ਹੀ ਹੈ। ਔਰ ਅੱਜ ਦੇ ਦਿਨ ਤੁਸੀਂ ਦੇਖੋ ਕਿ ਉਹਨਾਂ ਦਿਨਾਂ ਦੇ ਵਿੱਚ ਹੀ, ਜਿਨ੍ਹਾਂ ਦਿਨਾਂ ਦੇ ਵਿੱਚ ਵੱਡੇ ਬਾਬਾ ਜੀ ਅਕਾਲ ਚਲਾਣਾ ਕਰੇ, ਉਹਨਾਂ ਦਿਨਾਂ ਦੇ ਵਿੱਚ ਹੀ ਇਹਨਾਂ Baba Baljinder Singh Ji ਨੇ ਆਪਣਾ ਸਰੀਰ ਛੱਡਿਆ।
Guru Granth Sahib ਦਾ ਨੈਸ਼ਨਲ micromedia Gurbani powered by Jagbani
ਔਰ Gurbani ਵੀ ਸਾਨੂੰ ਦੱਸਦੀ ਹੈ ਕਿ ਸੰਤ ਮਰੇ ਕਿਆ ਰੋਈਏ, ਜੋ ਆਪਣੇ ਗ੍ਰਹਿ ਜਾਏ, ਰੋਬੋ ਸਾਕਤ ਨ ਪਰੇ, ਜੋ ਹਾਟੇ ਹਾਟ ਬਕਾਏ।
ਅੱਜ ਦੇ ਪੰਜਾਬ ਵਿੱਚ ਸਭ ਸੰਗਤਾਂ ਦਾ ਖਾਲਸਾ ਇਹ ਸਭ
ਸਾਨੂੰ Gurbani ਪੈਰ ਪੈਰ ਤੇ ਸਮਝਾਉਂਦੀ ਹੈ, ਪਰ ਇੱਕ ਯਕੀਨ ਜਿਹਾ ਨਹੀਂ ਆਉਂਦਾ, ਕਿਉਂਕਿ ਜਿੰਨਾ ਸਾਡਾ ਪਿਆਰ ਸੀ, ਜਿੰਨਾ ਪ੍ਰੇਮ ਸੀ, ਜਿਹੜੀਆਂ ਵੀ ਉਹਨਾਂ ਨੇ ਬਚਨ ਕੀਤੇ, ਰੋਡ ਲਈ ਬਚਨ ਕੀਤਾ, ਉਹਨਾਂ ਨੇ ਪੁਲ ਦੇ ਲਈ ਬਚਨ ਕੀਤਾ।
ਬਾਕੀ ਜਿੰਨਾ ਲੰਬਾ ਸਮਾਂ ਉਹਨਾਂ ਨੇ ਗੁਰਮਤਿ ਦਾ ਪ੍ਰਚਾਰ ਕੀਤਾ, ਸਾਰੀ ਦੁਨੀਆ
ਹੁਣ ਵੀ ਉਸ ਦਿਨ ਕਹਿੰਦੇ ਸੀ ਵੀ ਜਿੱਦਣ ਚਾਲੂ ਹੋਊਗਾ ਆਪਾਂ ਇਕੱਠੇ ਕਰਾਂਗੇ ਪੁਲ ਨੂੰ।
ਦੁਨੀਆ ਭਰ ਦੇ ਵਿੱਚ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕੀਤਾ ਤੇ ਪ੍ਰਿਥਵੀ ਵਾਸੀਆਂ
ਬੜਾ ਜਾਣੀ ਮਨ ਬਹੁਤ ਦੁੱਖ ਤੇ ਅਫਸੋਸ ਆ। ਮੈਂ ਤਾਂ ਆਪਣੇ ਉਹਨਾਂ ਨੂੰ ਫਾਦਰ ਵਾਂਗੂ ਸਮਝਦਾ ਸੀ, ਕਿਉਂਕਿ ਕਈ ਵਾਰ ਉਹਨਾਂ ਨੂੰ ਇੱਥੇ ਆ ਕੇ ਅਸੀਂ ਉਹਨਾਂ ਤੋਂ ਸੇਧ ਲੈਣੀ, ਸਿੱਖਿਆ ਲੈਣੀ, ਜਿਹੜਾ ਆਪਣਾ ਸਮਾਗਮ ਉਹ ਵੀ ਆਪਾਂ ਕਰ ਰਹੇ ਹਾਂ ਗਵਾਲੀਅਰ ਦੇ ਕਿਲ੍ਹੇ ਤੋਂ, ਉਹਦੇ ਲਈ ਵੀ ਉਹਨਾਂ ਨੇ ਇੱਕ ਬਹੁਤ ਵੱਡੀ ਸਾਨੂੰ ਉਸ ਦਿਨ ਕਿਹਾ ਕਿ ਬੇਟਾ ਇੱਕ ਵਾਰ ਥੋੜ੍ਹਾ ਜਿਹਾ ਇਸ ਵਾਰ ਉੱਥੇ ਇੱਕ ਵੱਡਾ ਸਮਾਗਮ ਕਰਾ ਕੇ ਕਢਾਣੀ ਕਲਾਂ, ਤੇ ਉਸ ਸਮਾਗਮ ਨੂੰ ਥੋੜ੍ਹਾ ਸੰਕੋਚੋ।
ਜਿਹੜੀ ਉਹਨਾਂ ਦੀ ਉਹਨਾਂ ਨੇ ਸੋਚ ਉਹਨਾਂ ਨੇ ਸਾਰੀ ਦੁਨੀਆ ਪਟਿਆਲਾ ਸਾਹਿਬ ਨਾਲ ਬੀਕਾਨੇਰ
ਤੇ ਉਹ ਵੀ ਇੱਕ ਮੀਟਿੰਗਾਂ ਉਸ ਤਰੀਕੇ ਵੀ ਚੱਲ ਰਹੀਆਂ ਸੀ।
ਉਹਨਾਂ ਬਚਨਾਂ ਨੂੰ ਪੱਕੇ ਹੋਣਾ ਤੇ
ਹੁਣ ਜਿਹੜੇ ਉਹਨਾਂ ਦੇ ਉਹ ਬਚਨ ਸੀ, ਉਹ ਵੀ ਮੈਂ ਸੰਤਾਂ ਨਾਲ ਸਾਂਝੇ ਕਰਾਂਗੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਬਹੁਤ ਇੱਕ ਮਹਾਨ ਆਤਮਾ, ਮਹਾਨ ਰੂਹ, ਜਿਨ੍ਹਾਂ ਨੇ ਕਿ ਰਾੜਾ ਸਾਹਿਬ ਦੇ ਪ੍ਰਬੰਧਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ।
ਸਾਰੀ ਦੁਨੀਆ ਵਿੱਚ ਉਹਨਾਂ ਨੇ ਗੁਰਮਤਿ ਦਾ ਪ੍ਰਚਾਰ ਕਰਕੇ ਸਾਰੇ ਸੰਸਾਰ
ਜਿੱਦਣ ਦੇ ਇਹਨਾਂ ਨੇ ਗੱਦੀ ਸੰਭਾਲੀ ਆ, ਉਸੇ ਦਿਨ ਤੋਂ ਤੁਸੀਂ ਦੇਖੋ ਕਿ ਜਿੰਨੇ ਵਧੀਆ ਤਰੀਕੇ ਦੇ ਨਾਲ ਪ੍ਰਬੰਧ ਚੱਲ ਰਹੇ ਆ, ਜਿੰਨੇ ਵਧੀਆ ਤਰੀਕੇ ਦੇ ਨਾਲ ਇੱਥੇ ਰਾੜਾ ਸਾਹਿਬ ਲੋਕਾਂ ਨੂੰ ਸੁੱਖ ਸਹੂਲਤਾਂ ਮਿਲ ਰਹੀਆਂ ਨੇ, ਸਕੂਲ ਚੱਲ ਰਹੇ ਨੇ, ਹਸਪੀਟਲ ਚੱਲ ਰਹੇ ਨੇ, ਇੰਨੀ ਮਹਾਨ ਆਤਮਾ ਦਾ ਚਲੇ ਜਾਣਾ ਸਾਡੇ ਪੂਰੇ ਇਲਾਕੇ ਨੂੰ ਬਹੁਤ ਘਾਟਾ ਪਿਆ।
ਬਾਬਾ ਗਣੇਸ਼ ਵਾਲਿਆਂ ਨੇ 10,000 ਸੰਗਤਾਂ ਦੀ ਸੇਵਾ ਇੱਕ ਇੱਕ ਇੰਚ ਵੀ ਮਹਾਨ Baba Baljinder Singh ਵਿੱਚ ਰਹਿ ਜਿੰਨੀਆਂ ਸੇਵਾਵਾਂ ਕੀਤੀਆਂ ਨੇ ਹਰ ਰੋਜ਼ ਤੇ
ਇਹ ਜਿਹੜਾ ਘਾਟਾ ਵਾ ਕਦੇ ਵੀ ਪੂਰਾ ਨਹੀਂ ਹੋ ਸਕਦਾ।
ਮਿਸਤਰੀ ਕੁਛ
ਵੱਡੀ ਸੰਪਰਦਾ ਜੀ, ਸਮਾਜ ਦੇ ਵਿੱਚ ਧਾਰਮਿਕ ਕੰਮ ਹੋਣ ਚਾਹੇ ਸਮਾਜਿਕ ਕੰਮ ਹੋਣ, ਕੀ ਯੋਗਦਾਨ ਮੰਨਦੇ ਹੋ ਕਿ ਕਰੋਨਾ ਦੇ ਵਿੱਚ ਵੀ ਇਹਨਾਂ ਨੇ ਬਹੁਤ ਵੱਡਾ ਕੰਮ ਕੀਤਾ?
ਲੇਕਿਨ ਮਿਸਤਰੀ ਬਾਬਾ ਨੇ
ਬਹੁਤ ਵੱਡਾ ਕੰਮ ਕੀਤਾ ਜੀ, ਹੈਲਥ ਸਿਸਟਮ ਦੇ ਵਿੱਚ ਬਹੁਤ ਵੱਡਾ ਬਾਬਾ ਜੀ ਦਾ ਨਾਮ ਹੈ। ਬਾਬਾ ਜੀ ਨੇ ਕਰੋਨਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਭੁੱਖਿਆਂ ਨੂੰ, ਲੋਕਾਂ ਨੂੰ ਘਰ ਘਰ ਦੇ ਵਿੱਚ ਲੰਗਰ ਪਹੁੰਚਾਇਆ, ਜਿੱਥੇ ਵੀ ਫੋਨ ਕਰਦੇ ਸੀ ਉੱਥੇ ਲੰਗਰ ਪ੍ਰਸ਼ਾਦਾ ਲੈ ਕੇ ਪਹੁੰਚਦੇ ਸੀ।
ਸਾਰੀਆਂ ਸਿੱਖ ਸੰਗਤਾਂ
ਗੁਰੂ ਬਹੁਤ ਵੱਡਾ ਐਜੂਕੇਸ਼ਨ ਦਾ ਟਰਸਟ ਚਲਾ ਰਹੇ ਨੇ, ਆਪਣਾ ਕਾਲਜ ਸਾਡੇ ਹੈਗਾ ਨਾਲ, ਉਸ ਕਾਲਜ ਦੇ ਵਿੱਚ ਵੀ ਬਹੁਤ ਵੱਡੀ ਦੇਣ ਆ ਹਰ ਜਗ੍ਹਾ ਦੇ ਉੱਤੇ, ਕਿਉਂਕਿ ਲੋਕ ਸੇਵਾ ਦਾ ਇੱਕ ਚਾਅ ਸੀ। ਜਿਸ ਤਰੀਕੇ ਦੇ ਨਾਲ ਸਾਡੇ ਇਸ ਪੂਰੇ ਇਲਾਕੇ ਨੂੰ ਜਿਹੜਾ ਇਹ ਘਾਟਾ ਪਿਆ ਵਾ, ਇਹ ਕਦੇ ਨਹੀਂ ਪੂਰਾ ਹੋਣ ਵਾਲਾ, ਇਹ ਪੂਰਾ ਹੋਣ ਵਾਲਾ ਘਾਟਾ ਨਹੀਂ ਹੈ। ਪਰ ਫਿਰ ਵੀ ਉਸ ਪਰਮਾਤਮਾ ਦਾ ਭਾਣਾ ਮੰਨਣਾ ਪੈਂਦਾ, ਅਕਾਲ ਪੁਰਖ ਦਾ ਭਾਣਾ ਮੰਨਣਾ ਪੈਂਦਾ, ਕਿਉਂਕਿ Gurbani ਵੀ ਸਾਨੂੰ ਪ੍ਰਮਾਣ ਕਰਦੀ ਹੈ ਕਿ ਹਮ ਆਦਮੀ ਹਾਂ ਇੱਕਦਮੀ, ਮੋਹਲਤ ਮੋਹਤ ਨਾ ਜਾਣਾ। ਪਰ ਇਸ ਤਰੀਕੇ ਦੇ ਨਾਲ ਹੱਥਾਂ ਦੇ ਵਿੱਚੋਂ ਚਲੇ ਜਾਣਾ, ਇਹ ਕਿਤੇ ਨਾ ਕਿਤੇ ਯਕੀਨ ਨਹੀਂ ਹੋ ਰਿਹਾ ਵੀ ਕੱਲ੍ਹ ਤੱਕ ਜਿਨ੍ਹਾਂ ਨਾਲ ਅਸੀਂ ਗੱਲ ਕਰਦੇ ਸੀ ਫੋਨ ਤੇ, ਰਾਤ ਨੂੰ ਵੀ ਗੱਲ ਹੋਈ, ਅੱਜ ਸਵੇਰੇ ਸਵੇਰੇ ਹੀ ਇੱਦਾਂ ਦਾ ਹੀ ਮਾੜੀ ਖਬਰ ਆ ਗਈ। ਇਹ ਮਾੜੀ ਜਿਹੜੀ ਖਬਰ ਆ, ਇਹ ਦਿਲ ਨੂੰ ਮੈਨੂੰ ਲੱਗਦਾ ਕਿ ਚੀਰ ਦੇਣ ਵਾਲੀ ਆ, ਝੰਜੋੜ ਦੇਣ ਵਾਲੀ ਆ। ਔਰ ਸਾਡੇ ਪੂਰੇ ਇਲਾਕੇ ਦੇ ਵਿੱਚ, ਪੂਰੇ ਸਾਡੇ ਪੈਲ ਹਲਕੇ ਦੇ ਵਿੱਚ ਮੈਨੂੰ ਲੱਗਦਾ ਕਿ ਜਿੱਥੇ ਜਿੱਥੇ ਵੀ ਨਾਨਕਸਰ ਸੰਪਰਦਾ ਦੇ ਨਾਲ ਜੁੜੇ ਲੋਕ ਬੈਠੇ ਨੇ, ਜਿੰਨੇ ਵੀ ਗੁਰਸਿੱਖ ਨੇ, ਸਾਰੇ ਇਸ ਘਟਨਾ ਨੂੰ ਲੈ ਕੇ ਬਹੁਤ ਆਹਤ ਨੇ। ਸਾਰਿਆਂ ਦੇ ਮਨਾਂ ਦੇ ਉੱਤੇ ਡੂੰਘੀ ਸੱਟ ਵੱਜੀ ਹੈ। ਬਸ ਪਰਮਾਤਮਾ ਅੱਗੇ ਅਰਦਾਸ ਹੀ ਕਰਦੇ ਹਾਂ ਕਿ ਪਰਮਾਤਮਾ ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ।
ਟਰਸਟ ਨਾਲ ਗੱਲਬਾਤ ਹੋਈ ਕੋਈ ਅਗਲੇ ਅੰਤਿਮ ਸੰਸਕਾਰ ਲਈ ਜਾਂ ਕੋਈ ਵੀ ਪ੍ਰਕਿਰਿਆ ਜਿਹੜੀ ਪੰਜ ਤੱਤਾਂ 'ਚ ਪਲੇਨ ਕਰ?
ਦੇਖੋ, ਕੱਲ ਤੱਕ ਸਮਾਗਮ ਦੇ ਲਾਸਟ ਦਿਨ ਆ, ਕੱਲ੍ਹ ਨੂੰ ਸਮਾਗਮ, ਬਰਸੀ ਦਾ ਸਮਾਗਮ ਦਾ ਲਾਸਟ ਦਿਨ ਆ। ਕੱਲ੍ਹ ਨੂੰ ਜਦੋਂ ਸਮਾਗਮ ਦੀ ਅਖੀਰ ਹੋਏਗਾ, ਜਦੋਂ ਬਰਸੀ ਦੇ ਐਂਡ ਹੋਊਗਾ, ਤੇ ਉਸ ਤੋਂ ਬਾਅਦ ਅਰਦਾਸ ਤੋਂ ਬਾਅਦ ਇੱਕ ਵਾਰ ਸਾਰੇ ਪ੍ਰਬੰਧਕ ਵੀਰ, ਸਾਡੇ ਟਰਸਟੀ ਵੀਰ, ਉਹਨਾਂ ਦੇ ਨਾਲ ਲਗਾਤਾਰ ਗੱਲ ਚੱਲ ਰਹੀ ਆ। ਉਸ ਤੋਂ ਬਾਅਦ ਇਕੱਠੇ ਹੋ ਕੇ ਕੋਈ ਨਾ ਕੋਈ ਫੈਸਲਾ ਲਵਾਂਗੇ, ਫਿਰ ਜੋ ਸੰਗਤ ਫੈਸਲਾ ਲਊਗੀ, ਕਿਉਂਕਿ ਹੋਰ ਵੀ ਮਹਾਂਪੁਰਖ ਆ ਰਹੇ ਆ, ਬਹੁਤ ਸਾਰੇ ਮਹਾਂਪੁਰਖ ਆ ਰਹੇ ਆ, ਦੂਰੋਂ ਦੂਰੋਂ ਮਹਾਂਪੁਰਖ ਆ ਰਹੇ ਆ। ਸਾਰੇ ਮਹਾਂਪੁਰਖਾਂ ਦੇ ਨਾਲ ਜੋ ਵੀ ਸਲਾਹ ਮਸ਼ਵਰਾ ਹੋਏਗਾ, ਉਹ ਸਲਾਹ ਮਸ਼ਵਰੇ ਤੋਂ ਬਾਅਦ ਜਿਹੜਾ ਅੰਤਮ ਜਿਹੜਾ ਹੈਗਾ ਪ੍ਰੋਗਰਾਮ, ਉਹ ਉਸ ਸਮੇਂ ਉਸ ਹਿਸਾਬ ਦੇ ਨਾਲ ਉਲੀਕਿਆ ਜਾਏਗਾ। ਹੁਣ ਤਾਂ ਬਸ ਸਾਰੇ ਜਣੇ ਇਹੀ ਆ ਕਿ ਮਹਾਰਾਜ ਦੀ ਦੇਹ ਰੱਖੀ ਹੋਈ ਆ। ਬਹੁਤ ਲੱਖਾਂ ਦੀ ਗਿਣਤੀ ਤੁਸੀਂ ਦੇਖੋ ਕਿ ਸੰਗਤਾਂ ਆ ਰਹੀਆਂ ਨੇ ਉਹਨਾਂ ਦੀ ਦੇਹ ਨੂੰ ਦਰਸ਼ਨ ਕਰਨ ਦੇ ਲਈ। ਬਹੁਤ ਪਵਿੱਤਰ ਆਤਮਾ ਸੀ, ਪਵਿੱਤਰ ਰੂਹ ਸੀ।